ਸੋ ਸਤਿ ਸ੍ਰੀ ਅਕਾਲ ਜੀ, VAN NEWS PUNJAB ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, VAN NEWS PUNJAB ਹਮੇਸ਼ਾ ਸੱਚੀ ਤੇ ਸਹੀ ਖਬਰ ਦਿਖਾਉਂਦਾ ਹੈ। ਇਸ ਲਈ ਲੋਕਾਂ ਦਾ ਜਿਹੜਾ ਫੇਥ ਹੈ ਉਹ ਲਗਾਤਾਰ ਸਾਡੀ ਤਾਕਤ ਬਣਦਾ ਜਾ ਰਿਹਾ ਤੇ ਲੋਕ ਜਿਹੜੇ ਨੇ ਸਾਡੇ ਤੱਕ ਪਹੁੰਚ ਵੀ ਕਰਦੇ ਨੇ। ਅੱਜ ਸਾਡੇ ਕੋਲ ਇੱਕ ਵੀਰ ਪਹੁੰਚੇ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਤਕਰੀਬਨ 2-2.5 ਮਹੀਨੇ ਪਹਿਲਾਂ ਜਿਹੜੀ ਹੈ ਇੱਕ ਐਕਸੀਡੈਂਟ ਹੁੰਦਾ ਹੈ, ਜਿਹਦੇ ਵਿੱਚ ਇਹਨਾਂ ਦੀ ਵਾਈਫ ਦਾ ਜਿਹਦੀ ਲੱਤ ਜਿਹੜੀ ਉਹ ਫ੍ਰੈਕਚਰ ਹੋ ਜਾਂਦੀ ਹੈ। ਲੱਤ ਫ੍ਰੈਕਚਰ ਹੋਣ ਤੋਂ ਬਾਅਦ ਦੀ ਸਾਰੀ ਕਹਾਣੀ, ਹਲੇ ਸਾਡੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ, ਸਾਰੀ ਕਹਾਣੀ ਉਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਉਸ ਤੋਂ ਬਾਅਦ ਉਹਨਾਂ ਨਾਲ ਕੀ ਕੁਝ ਹੁੰਦਾ ਹੈ। ਤੇ ਅੱਜ ਤਕਰੀਬਨ ਗੱਲ ਕਰੀਏ ਤਾਂ 2 ਤੋਂ 2.5 ਮਹੀਨੇ ਜਾਂ 3 ਮਹੀਨੇ ਦੇ ਆਸ-ਪਾਸ ਦਾ ਟਾਈਮ ਜਿਹੜਾ ਹੋ ਚੁੱਕਿਆ ਹੈ। ਉਸ ਤੋਂ ਬਾਅਦ ਜਿਹੜੀ ਕਿਸ ਪ੍ਰਕਾਰ ਦੀ ਜਿਹੜੀ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਸਾਡੇ ਨਾਲ ਵੀਰ ਨੇ ਰਮਨ ਜੀ, ਗੱਲ ਕਰਦੇ ਆ। ਰਮਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ VAN NEWS PUNJAB family ਜੀ। ਕਿਵੇਂ ਹੋ, ਠੀਕ ਹੋ?
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਰਮਨ ਜੀ, ਸਾਰੀ ਗੱਲਬਾਤ ਦੱਸੋ, ਆਖਰ ਹੋਇਆ ਕੀ, ਕਿਵੇਂ ਅੱਜ ਤੁਸੀਂ ਇੰਨੇ ਪਰੇਸ਼ਾਨ ਹੋ ਜੋ ਸਾਡੇ ਤੱਕ ਪਹੁੰਚ ਕੀਤੀ ਹੈ?
ਮੈਂ ਤਾਂ ਪਹੁੰਚ ਕੀਤੀ ਹੈ ਜੀ, ਮੇਰੇ ਤਾਂ ਅੱਜ ਤੋਂ 2 ਮਹੀਨੇ ਪਹਿਲਾਂ ਮੇਰੀ ਵਾਈਫ ਦਾ ਐਕਸੀਡੈਂਟ ਹੋਇਆ ਸੀ ਭਾਰਤ ਨਗਰ ਚੌਕ ਦੇ ਵਿੱਚ।
ਜੀ। ਜੀ।
ਭਾਰਤ ਨਗਰ ਚੌਕ ਦੇ ਵਿੱਚ ਗੱਡੀ ਨੇ ਮਾਰਿਆ ਸੀਗਾ, ਨਾਲ ਮੇਰੇ ਫਾਦਰ ਇਨ ਲਾ ਸੀਗੇ, ਉਹਨਾਂ ਦੇ ਵੀ ਸੱਟ ਲੱਗੀ।
ਠੀਕ ਹੈ। ਜੀ।
ਤੇ ਜਿਵੇਂ ਹੀ ਮੇਰੇ ਵਾਈਫ ਗਿਰੀ ਹੈ ਤਾਂ ਮੈਨੂੰ ਕਿਸੇ ਨੇ ਦੱਸਿਆ ਕਿ ਸ਼ਾਇਦ ਤੁਹਾਡੇ ਘਰ ਦੇ ਡਿੱਗੇ ਆ, ਤੇ ਮੈਂ ਫਟਾਫਟ ਉੱਥੋਂ, ਪਹਿਲਾਂ ਤਾਂ ਕਾਰ ਰੋਕ ਲਈ ਉਹਨਾਂ ਨੇ।
ਜੀ।
ਕਾਰ ਰੋਕੀ ਨਹੀਂ, ਕਾਰ ਆਪੇ ਹੀ ਰੁਕ ਗਈ ਸੀ ਕਿਉਂਕਿ ਇੰਨੀ ਜ਼ੋਰ ਕੀ ਵੱਜਿਆ ਸੀਗਾ, ਹਾਂਜੀ, ਲੱਤ ਉਹਦੇ ਵਿੱਚ ਫਸ ਗਈ ਸੀ ਕਾਰ ਦੇ ਵਿੱਚ।
ਯਾਨੀ ਹਿੱਟ ਇੰਨੀ ਜ਼ੋਰ ਕੀ ਹੋਈ ਹੈ। ਹੂੰ।
ਜੇ ਉਹ ਥੋੜ੍ਹਾ ਜਿਹਾ ਨਾ ਰੁਕਦੀ ਤਾਂ ਨਾਲ ਹੀ ਘੜੀਸ ਕੇ ਉਹ ਲਿਜਾ ਸਕਦਾ ਸੀਗਾ।
ਓਹੋ।
ਤੇ ਉੱਥੇ ਫਿਰ ਵੀ ਚਲੋ ਉਹ ਕਹਿੰਦੇ ਕਿ ਕਾਰ ਰੁਕ ਗਈ, ਸਾਰੇ ਬੰਦੇ ਇਕੱਠੇ ਹੋ ਗਏ, ਕਹਿੰਦੇ ਵੀ ਕਾਰ ਰੋਕ ਲਓ।
ਜੀ। ਹੂੰ।
ਕਾਰ ਵਾਲੇ ਨੂੰ ਬਾਹਰ ਵੀ ਕੱਢਿਆ, ਪਰ ਜਿਵੇਂ ਹੀ ਉਹਨਾਂ ਨੇ ਚੀਕਾਂ ਸੁਣੀਆਂ ਬਈ ਆ ਰਹੀਆਂ ਤੇ ਲਹੂ ਬਹੁਤ ਜ਼ਿਆਦਾ ਵਗ ਰਿਹਾ, ਤੇ ਉਸ ਤੋਂ ਬਾਅਦ ਉਹ ਸਾਰੇ ਉੱਧਰ ਗਏ ਤੇ ਉਹਨੇ ਨਾਲ ਹੀ ਗੱਡੀ ਭਜਾ ਕੇ ਲੈ ਗਿਆ।
ਹੂੰ।
ਤੇ ਮੈਂ ਇੱਕ ਆਪਣੇ ਫਰੈਂਡ ਨੂੰ ਕਿਹਾ, ਮੈਂ ਕਿਹਾ ਵੀ ਮੈਂ ਲੈ ਕੇ ਜਾਂਦਾ, ਤੂੰ ਇਹਨੂੰ ਪਹਿਲਾਂ ਅਰੋੜਾ ਦੇ ਲੈ ਜਾ, ਮੈਂ ਆ ਰਿਹਾ ਉੱਥੇ ਹੀ।
ਹੂੰ। ਜੀ।
ਅਰੋੜਾ ਦੇ ਲੈ ਕੇ ਗਏ ਤੇ ਉਹ ਕਹਿੰਦੇ ਸਾਡੇ ਕੋਲ ਹਜੇ ਡਾਕਟਰ ਨਹੀਂ ਹੈ, ਇਹ ਕ੍ਰਿਟੀਕਲ ਕੇਸ ਆ, ਤੁਸੀਂ ਅੱਜ ਹੀ ਕਰਵਾਓ, ਨਹੀਂ ਤਾਂ ਇਹਨਾਂ ਦਾ ਹੋ ਸਕਦਾ ਕਿ ਫਿਰ ਜ਼ਿੰਦਗੀ ਭਰ ਹੈਂਡੀਕੈਪ ਹੋ ਸਕਦੇ ਨੇ ਜਾਂ ਲੱਤ ਨਾ ਚੱਲੇ।
ਜੀ। ਓਹੋ।
ਤੇ ਫਿਰ ਅਸੀਂ ਉੱਥੇ ਮੈਂ ਇੱਕ ਬੰਦੇ ਨੂੰ ਭੇਜਿਆ, ਮੈਂ ਕਿਹਾ ਚਲੋ ਤੁਸੀਂ ਡਿਵੀਜ਼ਨ ਫਿਰ ਵੀ ਲਿਖਾਓ।
ਹੂੰ।
ਚਲੋ ਡਿਵੀਜ਼ਨ ਲਿਖਾਇਆ, ਮੈਂ 10 ਦਿਨ ਉੱਧਰ ਹੀ ਰਿਹਾ ਹਸਪਤਾਲ ਹੀ।
ਹੂੰ।
ਤੇ ਮੈਂ ਕਿਹਾ ਚਲੋ ਆਹ ਡਿਵੀਜ਼ਨ ਪੁੱਛ ਕੇ ਆਉਂਦਾ ਵੀ ਕਾਰ ਦਾ ਨੰਬਰ ਵੀ ਦਿੱਤਾ ਵੀ ਕੋਈ ਮਿਲਿਆ ਹੋਏਗਾ।
ਡਿਵੀਜ਼ਨ ਮਤਲਬ ਥਾਣੇ?
ਹਾਂਜੀ, ਥਾਣੇ ਦੇ ਵਿੱਚ।
ਜੀ।
ਥਾਣੇ ਦੇ ਵਿੱਚ ਗਿਆ ਤੇ ਜਦੋਂ ਮੈਂ ਉਹਨੂੰ ਪੁੱਛਿਆ ਕਿ ਭਾਜੀ ਵੀ ਸਾਡੀ ਕੋਈ ਦਰਖਾਸਤ ਆਈ ਹੋਣੀ ਹੈ, ਅਸੀਂ ਦਿੱਤੀ ਸੀ। ਉਹਨਾਂ ਨੇ ਕਾਪੀ ਜਿਹੀ ਕੱਢੀ ਤੇ ਦੋ ਪੇਜ ਕੱਢੇ, ਕਹਿੰਦੇ ਯਾਰ ਹਾਂ ਲਿਖੀ ਹੋਈ ਆ। ਫਿਰ
ਅੱਛਾ, ਦੋ ਕੁ ਅਲਫਾਜ਼ ਜਿਹੜੇ ਲਿਖੇ ਉਹੀ ਕੰਪਲੇਨ ਸੀ ਤੁਹਾਡੀ?
ਹਾਂਜੀ।
ਓਕੇ।
ਤੇ ਫਿਰ ਮੈਂ ਕਿਹਾ, ਇਹ ਤਾਂ ਨਹੀਂ ਜੀ ਪੂਰੀ ਲਿਖਾ ਕੇ ਗਿਆ ਬੰਦਾ। ਕਹਿੰਦਾ ਜੇ ਪੂਰੀ ਲਿਖਾ ਕੇ ਗਿਆ ਤਾਂ ਸਾਨੂੰ ਲੱਭਣ ਦਿਓ।
ਹੂੰ। ਹੂੰ।
ਫਿਰ ਉਹਨਾਂ ਨੇ ਲੱਭਿਆ ਤੇ ਉਹ ਕਹਿੰਦੇ ਜੀ ਇਹ ਮਤਲਬ ASI ਸਾਹਿਬ ਕੋਲ ਹੈ।
ਓਕੇ।
ASI ਸਾਹਿਬ ਕੋਲ ਗਿਆ ਮੈਂ, ASI ਸਾਹਿਬ ਕਹਿੰਦੇ ਵੀ ਵੀ 2 ਤਰੀਕ ਦਾ? ਮੈਂ ਕਿਹਾ ਹਾਂਜੀ। ਮੈਂ ਕਿਹਾ ਤੁਸੀਂ ਵੀਡੀਓ ਲੈ ਲਓ।
2 ਤਰੀਕ ਕਿਹੜੀ 2 ਤਰੀਕ ਸੀ?
2 ਜਨਵਰੀ।
ਓਕੇ।
ਵੀ ਤੁਸੀਂ ਵੀਡੀਓ ਲੈ ਲਓ, ਭਾਰਤ ਨਗਰ ਚੌਂਕ ਹੋਇਆ, ਕੈਪਚਰ ਹੋ ਜਾਏਗਾ ਐਕਸੀਡੈਂਟ। ਉਹ ਕਹਿੰਦੇ ਜੀ ਤੁਸੀਂ ਦੱਸੋ ਵੀ ਕਾਰ ਦਾ ਨੰਬਰ। ਮੈਂ ਕਿਹਾ ਲਓ ਜੀ ਕਾਰ ਦਾ ਨੰਬਰ। ਕਹਿੰਦੇ ਐਡਰੈਸ। ਮੈਂ ਉਦੋਂ ਹੀ ਦੇਖ ਲਿਆ, ਜਦੋਂ ਉਹਨਾਂ ਨੇ ਐਡਰੈਸ ਪੁੱਛਿਆ ਤੇ ਮੈਂ ਸਮਝ ਗਿਆ ਕਿ ਇਹ ਕਾਰਵਾਈ ਨਹੀਂ ਹੋ ਸਕਦੀ।
ਯਾਨੀ ਤੁਹਾਡੇ ਕੋਲ ਹੀ ਕਾਰ ਦਾ ਨੰਬਰ ਪੁੱਛਿਆ, ਜਦੋਂ ਕਾਰ ਦਾ ਨੰਬਰ ਪ੍ਰੋਵਾਈਡ ਕਰਾਤਾ, ਫਿਰ ਕਹਿੰਦੇ ਉਹਦਾ ਐਡਰੈਸ ਵੀ ਦੱਸੋ।
ਹਾਂਜੀ।
ਉਹਨਾਂ ਨੂੰ ਪੁੱਛਿਆ ਨਹੀਂ, ਮੈਂ ਆਰਟੀਏ ਨਹੀਂ ਹੈਗਾ, ਮੈਂ ਨਹੀਂ ਦੱਸ ਸਕਦਾ, ਆਰਟੀਓ ਨਹੀਂ ਹੈਗਾ ਮੈਂ।
ਦੇਖੋ, ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਕੈਮਰੇ ਲੱਗੇ ਆ, ਮੈਂ ਵੀ ਅਫਸਰ ਹਾਂ, ਥੋੜਾ ਧਿਆਨ। ਜਦੋਂ ਉਹਨਾਂ ਨੇ ਕਿਹਾ, ਮੈਨੂੰ ਵੀ ਤੁਹਾਡੇ ਵਾਂਗੂ ਲੱਗਾ ਕਵਾਂ, ਫਿਰ ਨਾਲ ਹੀ ਮੈਂ ਕਹਿਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਮੈਨੂੰ ਕਹਿਤਾ ਵੀ ਕੈਮਰੇ ਲੱਗੇ ਆ, ਕਿ ਮੇਰੀ ਵਰਦੀ ਪਾਈ ਹੋਈ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਮੈਂ ਹੁਣੇ ਤੁਹਾਨੂੰ ਐਡਰੈਸ ਦੇ ਦਿੰਦਾ। ਮੈਂ ਐਡਰੈਸ ਦੇ ਦਿੱਤਾ। ਐਡਰੈਸ ਦੇਣ ਤੋਂ ਬਾਅਦ ਵੀ ਮੈਂ ਅੱਜ ਮਾਰਚ, ਮੇਰੇ ਖਿਆਲ ਨਾਲ 8 ਮਾਰਚ ਜਾਂ 10 ਮਾਰਚ ਹੋ ਚੁੱਕੀ ਹੈ।
ਜੀ।
ਮੈਂ ਉਹਨਾਂ ਨੂੰ ਐਡਰੈਸ ਦੇਣ ਤੋਂ ਬਾਅਦ ਫਿਰ ਦੇਖ ਲਓ, ਇਹ ਵੀ ਪਤਾ ਕਰਾ ਕੇ ਦਿੱਤਾ। ਉਹ ਕਹਿੰਦੇ ਜੀ ਤੇ ਕਿਹੜੀ ਇੰਸ਼ੋਰੈਂਸ ਚੋਂ ਆ? ਮੈਂ ਕਿਹਾ ਜੀ ਇਹ ਵੀ ਮੈਂ ਪਤਾ ਕਰਾਵਾਂ। ਮੈਂ ਫਿਰ ਉਹ ਵੀ ਪਤਾ ਕਰਾਈ, ਇੱਕੋ ਹੀ ਇੰਸ਼ੋਰੈਂਸ ਚੋਂ ਸੀ। ਤੇ ਫਿਰ ਉਹ ਮੈਨੂੰ ਕਹਿੰਦੇ ਜੀ ਐ ਕਰੋ, ਤੁਸੀਂ ਜਾਓ, ਬਾਅਦ ਚੋਂ ਆਉਣਾ। ਮੈਂ ਬਾਅਦ ਚੋਂ ਗਿਆ, ਮੈਂ ਕਿਹਾ ਹਾਂਜੀ ਕੋਈ ਕਾਰਵਾਈ? ਕਹਿੰਦੇ ਕੋਈ ਕਾਰਵਾਈ ਨਹੀਂ, ਇੱਦਾਂ ਦਾ ਗੱਡੀ ਹੈ ਨਹੀਂ। ਮੈਂ ਕਿਹਾ ਕਿਉਂ ਨਹੀਂ ਹੈਗੀ? ਮੈਂ ਫਿਰ ਉਸ ਤੋਂ ਬਾਅਦ ਦੇਖਿਆ ਤੇ ਉਹ ਗੱਡੀ ਦੇ ਦੋ ਚਲਾਨ ਹੋਏ ਹੋਏ।
ਅੱਛਾ, ਸਾਰੀ ਫਿਰ ਇਨਫੋਰਮੇਸ਼ਨ ਤੁਹਾਡੇ ਦੁਆਰਾ ਕਲੈਕਟ ਕੀਤੀ ਗਈ ਹੈ?
ਹਾਂਜੀ, ਮੈਂ ਹੀ ਕਲੈਕਟ ਕੀਤੀ ਹੈ, ਜਦ ਕਿ ਮੇਰਾ ਕੋਈ ਰੋਲ ਨਹੀਂ ਹੈ ਇੱਦਾਂ ਦਾ, ਨਾ ਕੋਈ ਮੇਰਾ ਕੰਮ ਹੈ ਇੱਦਾਂ ਦਾ। ਮੈਂ ਉਹਦੇ ਚੋਂ ਕਲੈਕਟ ਕੀਤਾ ਕਿ ਇੱਕ ਹਰਿਆਣੇ ਦੇ ਵਿੱਚ, ਇੱਕ ਹਿਮਾਚਲ ਦੇ ਵਿੱਚ ਉਸ ਗੱਡੀ ਦਾ ਹੋ ਚੁੱਕਿਆ ਵਾ ਚਲਾਨ।
ਦੋ ਵਾਰੀ ਚਲਾਨ ਹੋ ਚੁੱਕੇ ਉਹਦੇ।
ਔਰ ਚਲਾਨ ਪੇ ਨਹੀਂ ਕੀਤਾ ਹੋਇਆ।
ਗੱਡੀ ਕਿੱਥੇ ਦੀ ਦੱਸੀ ਜਾ ਰਹੀ ਹੈ?
ਗੱਡੀ ਅੰਮ੍ਰਿਤਸਰ ਦੀ।
ਠੀਕ ਹੈ।
ਔਰ ਇਹ ਗੱਡੀ ਅੰਮ੍ਰਿਤਸਰ ਦੀ ਦੱਸੀ ਔਰ ਗੱਡੀ ਦਾ ਸਾਰਾ ਕੁਝ ਮੈਂ ਉਹਨਾਂ ਨੂੰ ਦੱਸਿਆ, ਗੱਡੀ ਦਾ ਐਡਰੈਸ, ਗੱਡੀ ਦੇ ਦੋ ਚਲਾਨ, ਸਭ ਕੁਝ ਮਤਲਬ ਮੈਂ ਹੀ ਦੱਸਿਆ, ਗੱਡੀ ਦਾ ਇੰਸ਼ੋਰੈਂਸ। ਉਸ ਤੋਂ ਬਾਅਦ ਉਹ ਕਹਿੰਦੇ ਕਿ ਏਐਸਆਈ ਟਰਾਂਸਫਰ ਹੋ ਗਿਆ।
ਐਸਆਈ ਟਰਾਂਸਫਰ ਹੋ ਗਿਆ। ਫਿਰ ਕਿਸੇ ਦਾ ਦੇ ਕੇ ਗਿਆ ਹੋਏਗਾ ਚਾਰਜ ਉਸ ਕੇਸ ਦਾ।
ਮੈਂ ਗਿਆ, ਮੈਂ ਕਿਹਾ ਵੀ ਕੋਈ ਤਾਂ ਹੋਏਗਾ। ਉਹ ਕਹਿੰਦੇ ਜੀ ਜਿਹਨੂੰ ਦੇ ਕੇ ਗਿਆ ਤੁਹਾਨੂੰ ਦੱਸ ਦਾਂਗੇ। ਮੈਂ ਕਿਹਾ ਜੀ ਅੱਛਾ ਦੱਸ ਦਿਓ। ਮੈਂ ਕਿਹਾ ਨੰਬਰ ਦੇ ਦਿਓ। ਕਹਿੰਦੇ ਬੰਦਾ ਰੂਡਲੀ ਆ, ਤੂੰ ਫੋਨ ਕਰੇਗਾ ਮੈਂ ਫਿਰ ਤੈਨੂੰ ਗਲਤ ਬੋਲਣਗੇ।
ਅੱਛਾ।
ਮੈਂ ਕਿਹਾ ਇੱਕ ਸਰਕਾਰ ਨੇ ਆਦੇਸ਼ ਚਲਾਇਆ ਸੀ ਵੀ ਜੇ ਕੋਈ ਪੁਲਿਸ ਵਾਲਾ ਆਵੇ ਤਾਂ ਉਹਨੂੰ ਤਾਂ ਸ਼੍ਰੀਮਾਨ ਜੀ ਕਹਿਣਾ ਸਾਰਿਆਂ ਨੇ। ਮਤਲਬ ਉਹ ਆਦੇਸ਼ ਹੁਣ ਖਤਮ ਹੋ ਚੁੱਕਾ ਵੀ ਸ਼੍ਰੀਮਾਨ ਜੀ ਦੀ ਜਗ੍ਹਾ
ਜਦੋਂ ਕੋਈ ਬੰਦਾ ਥਾਣੇ ਜਾਵੇ ਤਾਂ ਜਾ ਕੇ ਮੁਲਾਜ਼ਮ ਨੇ ਉਹਨੂੰ ਸ਼੍ਰੀਮਾਨ ਜੀ ਕਹਿ ਕੇ ਬੁਲਾਉਣਗੇ। ਇਹ ਕੈਪਟਨ ਅਮਰਿੰਦਰ ਸਿੰਘ ਨੇ ਚਲਾਇਆ ਸੀ।
ਕੈਪਟਨ ਅਮਰਿੰਦਰ ਸਿੰਘ।
ਬਿਲਕੁਲ।
ਤੇ ਮੇਰੇ ਖਿਆਲ ਨਾਲ ਸਰਕਾਰ ਬਦਲੀ ਤੇ ਆਦੇਸ਼ ਬਦਲ ਗਿਆ।
ਸਰਕਾਰ ਬਦਲੀ ਤਾਂ ਆਦੇਸ਼ ਵੀ ਨਾਲ ਬਦਲ ਗਿਆ।
ਆਦੇਸ਼ ਵੀ ਬਦਲ ਗਿਆ ਕਿ ਉਸ ਬੰਦੇ ਨੂੰ, ਮੁਲਾਜ਼ਮ ਨੂੰ ਕੈਮਰੇ ਲੱਗੇ ਚ ਵਿੱਚ ਹੋਸ਼ ਨਹੀਂ। ਉਹ ਕੈਮਰੇ ਦੇ ਨਾਲ ਮੈਂ ਕਹਿੰਦਾ, ਇੱਕ ਗੁਜ਼ਾਰਿਸ਼ ਕਰਦਾ ਵੀ ਕੈਮਰੇ ਲਵਾਏ ਆ, ਅੱਜ ਹਾਈ ਫਾਈ ਜ਼ਮਾਨਾ, ਕੈਮਰੇ ਦੇ ਵਿੱਚ ਰਿਕਾਰਡਿੰਗ ਵੀ ਲਾਓ।
ਵੀ ਮੈਂ ਕੀ ਬੋਲ ਰਿਹਾ ਕਿ ਉਹ ਕੀ ਬੋਲ ਰਿਹਾ।
ਸਾਹਮਣੇ ਵਾਲਾ ਬੰਦਾ ਤੁਹਾਡੇ ਕੋਲ ਇੱਕ ਮੁਲਾਜ਼ਮ ਹੋ ਕੇ ਪੁੱਛ ਸਕਦਾ ਹੈ ਕਿ ਗੱਡੀ ਦਾ ਨੰਬਰ, ਚਲੋ ਤੁਹਾਡਾ ਫਰਜ਼ ਸੀ, ਤੁਹਾਨੂੰ ਮਿਲ ਗਿਆ, ਤੁਸੀਂ ਪ੍ਰੋਵਾਈਡ ਕਰਵਾਤਾ।
ਹਾਂਜੀ।
ਉਸ ਤੋਂ ਬਾਅਦ ਉਹ ਤੁਹਾਡੇ ਕੋਲ ਐਡਰੈਸ ਦੀ ਡਿਮਾਂਡ ਵੀ ਕਰ ਸਕਦਾ ਹੈ। ਜੇਕਰ ਤੁਹਾਡਾ ਕਦੇ ਕੋਈ ਐਕਸੀਡੈਂਟ ਹੋ ਜਾਵੇ, ਜਿਹਨੇ ਵੀ ਲੋਕ ਦੇਖ ਰਹੇ ਨੇ ਮੇਰੇ ਦੋਸਤ, ਉਸ ਗੱਡੀ ਦਾ ਨੰਬਰ, ਉਹਦਾ ਐਡਰੈਸ, ਉਹਦੇ ਤੇ ਕਿੰਨੇ ਚਲਾਨ ਹੋਏ ਨੇ, ਉਹ ਗੱਡੀ ਕਿਹਦੀ ਹੈ, ਉਹ ਗੱਡੀ ਦਾ ਐਡਰੈਸ ਕੀ ਹੈ, ਉਹਦਾ ਮਾਲਕ ਕੌਣ ਹੈ, ਇਹ ਸਾਰੀ ਜਾਣਕਾਰੀ ਵੀ ਤੁਹਾਨੂੰ ਪ੍ਰੋਵਾਈਡ ਕਰਾਉਣੀ ਪਏਗੀ, ਜੋ ਵੀਰ ਦੱਸ ਰਹੇ ਨੇ ਉਹਦੇ ਅਕੋਰਡਿੰਗ। ਅੱਗੇ ਗੱਲਬਾਤ ਕਰਦੇ ਹਾਂ। ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਦੇਖੋ ਦੋ ਵਾਰੀ ਗਿਆ। ਇੱਕ ਵਾਰੀ ਤਾਂ ਮੈਨੂੰ ਛੁੱਟੀ ਸੀ ਐਤਵਾਰ।
ਹਾਂ।
ਤੇ ਮੈਂ ਕਿਹਾ ਜੀ ਮੇਰੀ ਛੁੱਟੀ ਹੁੰਦੀ ਹੈ ਐਤਵਾਰ, ਤੇ ਮੈਂ ਇਸ ਲਈ ਪੁੱਛਣ ਆਇਆ। ਉਹ ਕਹਿੰਦੇ ਸਾਡੀ ਵੀ ਛੁੱਟੀ ਹੁੰਦੀ ਹੈ ਐਤਵਾਰ।
ਅੱਛਾ, ਤਾਂ ਤੁਹਾਡੀ ਛੁੱਟੀ ਤਾਂ ਉਹਨਾਂ ਦੀ ਛੁੱਟੀ ਹੈ।
ਹਾਂਜੀ, ਉਹ ਕਹਿੰਦੇ ਸਾਡੀ ਵੀ
ਪਰ ਕਹਿੰਦੇ ਪੁਲਿਸ ਦੀ ਨੌਕਰੀ ਜਿਹੜੀ 24 ਘੰਟੇ ਦੀ ਦੱਸੀ ਗਈ ਹੈ, ਛੁੱਟੀ ਦਾ ਕੋਈ ਮਤਲਬ ਜਿਹੜਾ ਥਾਣੇ ਦੇ ਵਿੱਚ ਹੈ ਕਿ ਛੁੱਟੀ ਹੈ, ਫਿਰ ਤੁਸੀਂ ਥਾਣੇ ਦੇ ਵਿੱਚ ਕਿਉਂ? ਥਾਣਾ ਬੰਦ ਕਰ ਦਿਓ, ਤਾਲਾ ਲਾ ਦਿਓ ਸਾਡੀ ਫੈਕਟਰੀ ਦੇ ਵਾਂਗੂ।
ਜਿਸ ਬੰਦੇ ਦੇ ਤੁਸੀਂ ਦੇਖ ਲਓ 3 ਮਹੀਨੇ ਤੋਂ ਕੰਪਲੇਂਟ ਨਹੀਂ ਸੁਣੀ, ਤੇ ਜੇ ਉਹ ਬੰਦਾ ਅੱਗੋਂ ਕੁਛ ਉਹਨੂੰ ਕਹੇ ਤੇ ਉਹਦਾ ਕੀ ਹਾਲ ਕਰਨਗੇ?
ਇਹ ਡਰ ਲੱਗਦਾ ਥਾਣੇ ਜਾਂਦੇ ਹੋਏ?
ਹਰੇਕ ਬੰਦੇ ਨੂੰ ਲੱਗਦਾ ਜੀ।
ਯਾਰ ਜਿਹੜਾ ਬੰਦਾ
ਮੈਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ, ਕੀ ਪਤਾ ਮੇਰਾ ਵੈਸੇ ਹੀ ਹੱਥ ਲੱਗ ਜੇ ਤੁਹਾਨੂੰ।
ਅੱਛਾ।
ਤੇ ਉਹ ਕਹਿਣ ਜੀ ਤੁਸੀਂ ਤਾਂ ਵਰਦੀ ਦੇ ਉੱਤੇ ਹੱਥ ਪਾਤਾ।
ਯਾਨੀ ਇੱਕ ਜਿਹੜੇ ਥਾਣਿਆਂ 'ਚ ਕੈਮਰੇ ਲੱਗੇ ਨੇ, it means ਜਿਹੜਾ ਇੰਟਰਨਲ ਕੈਮਰਾ ਜਦੋਂ ਆਪਾਂ ਐਂਟਰ ਕਰਦੇ ਹਾਂ।
ਇਹਨਾਂ ਦੇ ਰੂਮ ਦੇ ਵਿੱਚ ਵੀ ਲੱਗੇ ਨੇ, ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਇੰਨੀ ਆਪ ਵਾਲੇ ਹੋ ਗਏ ਹੈ ਤੇ ਉਹ ਰੂਮ ਦੇ ਵਿੱਚ ਜਿਹੜਾ ਕੈਮਰਾ ਲੱਗਿਆ ਨਾ, ਉਹਦੇ ਵਿੱਚ ਵੋਲੀਅਮ ਵਾਲੇ ਕੈਮਰੇ ਵੀ ਲੱਗ ਗਏ ਆ।
ਯਾਨੀ ਵਾਇਸ ਰਿਕਾਰਡਿੰਗ ਦੇ ਕੈਮਰੇ ਲੱਗੇ ਹੋਣੇ ਚਾਹੀਦੇ ਆ, ਹੈਨਾ, ਕਿ ਸਾਹਮਣੇ ਵਾਲਾ ਬੰਦਾ ਕੀ ਬੋਲ ਰਿਹਾ ਤੇ ਮੁਲਾਜ਼ਮ ਉਹਨਾਂ ਨਾਲ ਕਿਵੇਂ ਗੱਲ ਕਰ ਰਹੇ ਨੇ, ਹੈਨਾ?
ਕਿਵੇਂ ਗੱਲ ਕਰ ਰਿਹਾ ਉਹ।
ਸਰਕਾਰ ਬਦਲੀ ਹੈ, ਭਗਵੰਤ ਮਾਨ ਸਿੰਘ ਬਹੁਤ ਵਧੀਆ ਕੰਮ ਕਰ ਰਹੇ ਨੇ।
ਹਾਂਜੀ।
ਨਸ਼ਿਆਂ ਦੇ ਖਿਲਾਫ ਤੁਸੀਂ ਦੇਖ ਰਹੇ ਹੋ ਹੁਣ ਅਕਸਰ ਨਸ਼ਿਆਂ ਦੇ ਮਤਲਬ ਲੱਕ ਭੰਨਤਾ ਉਹਨਾਂ ਨੇ, ਇਹ ਕਿਹਾ ਜਾ ਰਿਹਾ ਹੈ। ਲੇਕਿਨ ਇਹਦੇ ਵਿੱਚ ਵੀ ਦੇਖਿਆ ਜਾਏ ਵੱਡੇ ਵੱਡੇ ਨਸ਼ਾ ਤਸਕਰ ਨੇ। ਹੁਣ ਇੱਕ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਪੱਤਰਕਾਰ ਦੁਆਰਾ ਕੀਤੀ ਗਈ, ਉਹਦੇ ਵਿੱਚ ਬਹੁਤ ਵੱਡੀ ਕੋਠੀ ਦਿਖਾਈ ਗਈ ਹੈ। ਉਹ ਕਹਿੰਦਾ ਜੀ ਇਸ ਕੋਠੀ ਨੂੰ ਤੋੜੋ ਫਿਰ ਤਾਂ ਮੰਨੀਏ, ਤੁਸੀਂ ਤਾਂ ਵਿਚਾਰੇ ਗਰੀਬ ਜਿਹੜੇ ਦੋ ਦੋ ਕਮਰੇ ਪਾਏ ਆ ਜਾਂ ਮਾੜੀ ਮੋਟੀ ਉਹਨੇ ਜਗ੍ਹਾ ਬਣਾ ਲਈ, ਉਹ ਤੋੜ ਰਹੇ।
ਇਹ ਗੱਲ ਮੈਂ ਵੀ ਮੈਂ ਵੀ ਕਹਿਣਾ ਚਾਹੁੰਦਾ ਸੀ।
ਦੇਖੀ ਤੁਸੀਂ ਉਹ ਵੀਡੀਓ?
ਉਹ ਵੀਡੀਓ ਤਾਂ ਨਹੀਂ ਦੇਖੀ, ਮੈਂ ਵੈਸੇ ਕਹਿਣਾ ਚਾਹੁੰਦਾ ਇਸ ਮੁੱਦੇ ਤੇ, ਜਿਹੜਾ ਨਸ਼ਾ ਵੇਚਦਾ ਹੋਏਗਾ ਨਾ ਜੀ, ਉਹਦੇ ਕੋਲ ਰਾਜ ਮਹਿਲ ਹੋਏਗਾ, ਨਾ ਕਿ ਇੱਦਾਂ ਦੇ ਕੋਈ ਛੋਟੇ ਮੋਟੇ ਘਰ ਹੋਣਗੇ।
ਜੀ।
ਉਹ ਰਾਜ ਮਹਿਲ ਢਹਿਣਾ ਚਾਹੀਦਾ। ਹਾਂ, ਇਹ ਵੀ ਮਤਲਬ ਉਹਨਾਂ ਦਾ ਉਪਰਾਲਾ, ਚਲੋ ਇਹ ਵੀ ਵਧੀਆ ਕਿ ਸ਼ੁਰੂਆਤ ਹੋਈ। ਛੋਟਾ ਫੜਨਗੇ ਤਾਂ ਹੀ ਵੱਡੇ ਤੇ ਫੜੇ ਜਾਣਗੇ। ਇਹ ਵੀ ਮੈਂ ਚਲੋ
ਕਿਉਂਕਿ ਗਰਾਊਂਡ ਲੈਵਲ ਤੇ ਛੋਟਾ ਬੰਦਾ ਹੀ ਹੁੰਦਾ ਹੈ, ਵੱਡੇ ਮਗਰਮੱਛ ਤਾਂ ਵੱਡੇ ਵੱਡੇ ਆਲੀਸ਼ਾਨ ਬੰਗਲਿਆਂ 'ਚ ਰਹਿੰਦੇ ਨੇ, ਉਹਨਾਂ ਤੱਕ ਪਹੁੰਚਦੇ ਕੁਝ ਟਾਈਮ ਲੱਗੇਗਾ। ਸ਼ੁਰੂਆਤ ਹੋ ਚੁੱਕੀ ਹੈ, ਆਗਾਜ਼ ਹੋ ਚੁੱਕਿਆ ਹੈ, ਮਾਨ ਸਰਕਾਰ ਜਿਹੜੀ ਥੱਲੜੇ ਸਟੈਪ ਤੋਂ ਸ਼ੁਰੂ ਹੋ ਗਈ ਹੈ।
ਹਾਂਜੀ,
ਹੁਣ ਜਦੋਂ ਉਹਨਾਂ ਨੂੰ ਉਹਨਾਂ ਦੇ ਨੱਟ ਕੱਸਣਗੇ ਤਾਂ ਉਹ ਦੱਸਣਗੇ ਵੀ ਮੈਂ ਕਿੱਥੋਂ ਲਿਆਉਣਾ, ਫਿਰ ਜਿਹੜੇ ਉਹ ਫੜੇ ਉਹਨਾਂ ਦੇ ਨੱਟ ਕੱਸਣਗੇ, ਫਿਰ ਉਹ ਦੱਸਣਗੇ ਵੀ ਮੈਂ ਕਿੱਥੋਂ ਲਿਆਉਣਾ, ਤਾਂ ਹੌਲੀ ਹੌਲੀ ਕਾਰਵਾਈ ਜਿਹੜੀ ਜ਼ਰੂਰ ਹੋਏਗੀ।
ਮੈਂ ਉਹ ਉਹੀ ਕਹਿ ਰਿਹਾ ਜੀ, ਜੇਕਰ ਤਾਂ ਛੋਟੇ ਫੜੇ ਜਾਣ ਸਾਰੇ, ਛੋਟੇ ਜਿਵੇਂ ਵੀ ਫੜਦੇ ਪਏ ਨੇ, ਜੇ ਸਾਰੇ ਫੜੇ ਜਾਂਦੇ ਆ ਤੇ ਉਹਦਾ ਮਤਲਬ ਕਿ ਜਦੋਂ ਉਹਨਾਂ ਦੇ ਉੱਤੇ ਥਾਣੇ ਲਿਜਾਇਆ ਜਾਏਗਾ ਜਾਂ ਕੋਈ ਕਾਰਵਾਈ ਹੋਏਗੀ, ਆਪਣੇ ਆਪ ਨਾਮ ਬਕੇਗਾ।
ਹੂੰ ਇਹ ਤਾਂ ਉਹ ਗੱਲ ਹੋ ਗਈ ਹੈ ਕਿ ਇੰਡੀਅਨ ਫਿਲਮ ਆਈ ਸੀ ਸਨੀ ਦਿਓਲ ਦੀ, ਦੇਖੀ ਤੁਸੀਂ ਫਿਲਮ? ਉਹਦੇ ਵਿੱਚ ਜਿਹੜੇ ਸਨੀ ਦਿਓਲ ਨੇ, ਉਹ ਪੁਲਿਸ ਮੁਲਾਜ਼ਮ ਹੁੰਦੇ ਨੇ।
ਹਾਂਜੀ।
ਉਹ ਆਪਣੀ ਜਿਹੜੀ ਸਾਰੀ ਜਿਹੜਾ ਸਟਾਫ ਉਹਦੇ ਨਾਲ ਮੀਟਿੰਗ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਰਿਸ਼ਵਤ ਲੈਣੀ ਛੱਡ ਦਿਓ। ਤੇ ਉਹ ਕਹਿੰਦਾ ਜਦੋਂ ਕੋਈ ਬੰਦਾ ਕਹਿੰਦਾ ਤੁਹਾਡੇ ਕੋਲ ਕਿਸੇ ਦਾ ਪਰਸ ਚੋਰੀ ਹੋ ਜਾਂਦਾ ਹੈ ਤੇ ਉਹ ਕੰਪਲੇਂਟ ਲਿਖਾਉਣ ਆ ਜਾਂਦਾ ਹੈ, ਤਾਂ ਤੁਸੀਂ ਉਹਨੂੰ ਇਹੋ ਜਿਹਾ ਸਵਾਲ ਕਰਦੇ ਹੋ ਕਿ ਅਗਲਾ ਥਾਣੇ ਆਉਣੋਂ ਡਰ ਜਾਂਦਾ ਹੈ। ਤੁਸੀਂ ਪੁੱਛਦੇ ਹੋ ਕਿੰਨੇ ਵਜੇ ਦਾ ਕੀ ਕਰ ਰਿਹਾ ਸੀ, ਤੂੰ ਕੱਪੜੇ ਕਿਹੜੇ ਪਾਏ ਸੀ, ਹਨਾ, ਤੂੰ ਮੋਟਰਸਾਈਕਲ ਸੀ ਜਾਂ ਕਾਰ ਦੇ ਵਿੱਚ ਸੀ, ਤੂੰ ਉੱਥੇ ਰੁਕਿਆ ਕਿਉਂ ਸੀ? ਯਾਨੀ ਬੰਦਾ ਡਰਨ ਲੱਗ ਜਾਂਦਾ ਥਾਣੇ ਜਾਣ ਤੋਂ ਨਾ।
ਪਹਿਲਾਂ ਤਾਂ ਉਹਨੇ ਮੈਨੂੰ ਇਹ ਕਿਹਾ ਵੀ ਗੱਡੀ ਦਾ ਐਕਸੀਡੈਂਟ ਹੋਇਆ ਕਿੱਦਾਂ। ਮੈਂ ਸਮਝਾ ਸਮਝਾ ਕੇ ਤਿੰਨ ਵਾਰੀ ਥੱਕ ਗਿਆ ਵੀ ਇੱਦਾਂ ਹੋਇਆ, ਨਾਲੇ ਤੁਹਾਨੂੰ ਮੇਰੇ ਪੁੱਛਣ ਦੀ ਲੋੜ ਹੀ ਨਹੀਂ, ਗੱਡੀ ਦੇ ਚਾਰ ਕਦਮ ਅੱਗੇ ਜਾਓ, ਕੈਮਰਾ ਲੱਗਾ।
ਅੱਛਾ, ਫਿਰ ਉਹ ਕੈਮਰੇ ਦੀ ਸੀਸੀਟੀਵੀ ਫੁਟੇਜ ਲਈ ਗਈ?
ਮੈਂ ਉਹਨਾਂ ਨੂੰ ਕਿਹਾ ਵੀ 60 ਦਿਨ ਦੇ ਵਿੱਚ ਇਹ ਸੀਸੀਟੀਵੀ ਫੁਟੇਜ ਖਤਮ ਹੋ ਜਾਏਗੀ, ਕੱਢ ਲਓ।
ਹਾਂ।
ਉਹ ਕਹਿੰਦੇ ਸਾਨੂੰ ਨਾ ਸਿਖਾ, ਸਾਡਾ ਕੰਮ ਸਾਨੂੰ ਪਤਾ।
ਯਾਨੀ ਕੰਮ ਪੁਲਿਸ ਨੂੰ ਸਾਰੇ ਪਤਾ ਹੈ।
ਸਭ ਪਤਾ ਵੀ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਕੌਣ ਹੈ, ਕੌਣ ਨਹੀਂ। ਚਲੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਮੈਂ ਅੱਜ ਤੱਕ 3 ਸਾਲ ਆਮ ਆਦਮੀ ਪਾਰਟੀ ਦਾ ਸਤਿਕਾਰ ਹੀ ਕੀਤਾ। ਹੁਣ ਵੀ ਉਹਨਾਂ ਨੇ ਜਿਹੜਾ ਮੁਹਿੰਮ ਚਲਾਈ ਨਸ਼ਾ ਦੀ, ਉਹਦਾ ਵੀ ਮੈਂ ਧੰਨਵਾਦ ਕਰਦਾ ਵੀ ਚਲੋ ਛੋਟੇ ਲੈਵਲ ਤੋਂ ਫੜੇ ਜਾਣਗੇ, ਉਹਨਾਂ ਨੂੰ ਸੈਂਟਰ 'ਚ ਪਾਇਆ ਜਾਏਗਾ, ਬਚਣਗੇ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਵੱਡੇ ਲੈਵਲ ਤੇ ਪੁਲਿਸ ਵਾਲੇ ਕੰਮ ਕਰ ਰਹੇ ਨੇ, ਐਮਐਲਏ ਸਾਹਿਬ ਕੰਮ ਕਰ ਰਹੇ ਨੇ, ਪਰ ਜਿਹੜੇ ਪੁਰਾਣੇ ਮੁਲਾਜ਼ਮ ਜਾਂ ਪੁਰਾਣੀਆਂ ਖੁੱਡਾਂ ਬੈਠੀਆਂ ਨੇ ਨਾ, ਉਹਨਾਂ ਦੇ ਵਿੱਚ ਤੁਸੀਂ ਜਦੋਂ ਤੱਕ ਸੇਧ ਨਹੀਂ ਮਾਰਦੇ ਤੇ ਡਿਵੀਜ਼ਨ ਥਾਣਾ ਜਾਂਦੇ ਡਰ ਲੱਗੇਗਾ।
ਕੀ ਲੱਗਦਾ ਹੈ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਸੀ, ਜਿਹੜੇ ਕਹਿੰਦੇ ਸੀ ਸਾਨੂੰ ਸਾਡਾ ਕੰਮ ਨਾ ਸਮਝਾ, ਅੱਜ ਤਕਰੀਬਨ 2 ਮਹੀਨੇ ਹੋ ਗਏ ਐ ਇਸ ਕੇਸ 'ਚ, ਫਿਰ ਤਾਂ ਉਹਨਾਂ ਨੇ ਹੱਲ ਕਰਤਾ ਹੋਣਾ ਤੁਹਾਡਾ ਸਾਰਾ ਕੁਝ, ਲੱਭ ਲਏ ਹੋਣੇ ਬੰਦੇ, ਫੜ ਲਏ ਹੋਣੇ, ਅਰੈਸਟ ਕਰਕੇ ਪਰਚਾ ਦਿੱਤਾ ਹੋਣਾ ਉਹਨਾਂ ਤੇ।
ਜਨਾਬ, ਮੈਂ ਤਾਂ ਅਜੇ ਮੇਰੇ ਖਿਆਲ ਨਾਲ 4 ਦਿਨ ਪਹਿਲਾਂ ਹੋ ਕੇ ਆਇਆ।
ਹਾਂ।
ਤੇ ਮੈਨੂੰ ਜਿਹੜੇ ਐਸਐਚਓ ਸਾਹਿਬ ਦਾ ਨੰਬਰ ਦਿੱਤਾ, ਉਹ ਨੰਬਰ ਹੀ ਐਂ ਆਂਦਾ ਵੀ ਫਰੋਡ ਸਪੈਮ।
ਫਰੋਡ ਸਪੈਮ ਲਿਖਿਆ ਹੋਇਆ ਹੈ?
ਹਾਂ, ਤੁਹਾਡੇ
ਨੰਬਰ ਗਲਤ ਤਾਂ ਨਹੀਂ ਲਿਖਿਆ ਹੋ ਗਿਆ ਕਿਤੇ?
ਉਹਨਾਂ ਨੇ ਲਿਖ ਕੇ ਦਿੱਤਾ, ਮੇਰੇ ਫੋਨ 'ਚ ਭਰ ਕੇ ਦਿੱਤਾ ਜੀ।
ਅੱਛਾ, ਤੁਸੀਂ ਕਾਲ ਕਰਦੇ ਹੋ ਤਾਂ ਸਪੈਮ ਲਿਖਿਆ ਹੁੰਦਾ ਉੱਤੇ, ਫਰੋਡ ਸਪੈਮ ਹੈ।
ਤੇ ਜੇ ਨਵੇਂ ਬੰਦੇ ਦਾ ਮੰਗਦੇ ਆ ਤੇ ਉਹ ਕਹਿੰਦਾ ਜੀ ਉਹ ਬੰਦਾ ਖੜੂਸ ਆ, ਉਹ ਥੋੜਾ ਬੋਲੂਗਾ। ਮੈਂ ਕਿਹਾ ਕੀ ਬੋਲੂਗਾ? ਜਦ ਮੇਰੀ ਜਨਾਨੀ ਲੱਤ ਹੀ ਤੋੜਤੀ, ਹੁਣ ਮੈਨੂੰ ਗਾਲਾਂ ਹੀ ਕੱਢ ਲੂ। ਹਜੇ ਤੱਕ ਮੈਂ ਇੱਕ ਭਗਵੰਤ ਮਾਨ ਜੀ ਨੂੰ ਚਾਹੁੰਦਾ, ਪਰਸੋਂ ਲੰਘਿਆ ਹੈ ਮਹਿਲਾ ਦਿਵਸ, ਮੋਦੀ ਜੀ ਵੀ ਕਹਿੰਦੇ ਮਹਿਲਾ ਦਿਵਸ, ਭਗਵੰਤ ਮਾਨ ਜੀ ਵੀ ਕਹਿੰਦੇ ਮਹਿਲਾ ਦਿਵਸ। ਕੀ ਇਹ ਮਹਿਲਾ ਦਿਵਸ ਦੇ ਉੱਤੇ ਤੁਸੀਂ ਮੈਨੂੰ ਇੱਕ ਮਹਿਲਾ ਨੂੰ ਇਨਸਾਫ ਦਿਲਾਓਗੇ? ਜਿਹੜੀ 6 ਮਹੀਨੇ ਟੀਚਰ ਸੀ, ਟੀਚਰ ਤੋਂ ਜੋਬ ਤੋਂ ਵੀ ਹਟ ਗਈ, 6 ਮਹੀਨੇ ਆਪਣੇ ਉਹ ਰਸੋਈ 'ਚ ਨਹੀਂ ਜਾ ਸਕਦੀ, ਬੱਚੇ ਨਹੀਂ ਸਾਂਭ ਸਕਦੀ, ਸਿਰਫ ਬੈੱਡ ਦੇ ਉੱਤੇ ਲੰਬੀ ਪਈ ਹੋਈ। ਉਸ ਤੋਂ ਬਾਅਦ 6 ਮਹੀਨੇ ਫਿਰ ਉਹ ਵਾਕਰ ਦੇ ਨਾਲ ਤੁਰੇਗੀ। ਫਿਰ ਉਸ ਤੋਂ ਬਾਅਦ ਜੋ ਮੇਰੇ ਮੰਮੀ ਨੇ, ਉਹ ਇੰਨੇ ਬਜ਼ੁਰਗ ਨੇ,
ਪਰ ਉਹਨਾਂ ਦਾ ਸਾਰਾ ਤੁਸੀਂ ਦੱਸਿਆ, ਸਾਰਾ ਕੁਝ ਪਤਾ ਸੀ। ਉਹ ਕਹਿੰਦੇ ਸਾਨੂੰ ਸਾਡਾ ਕੰਮ ਨਾ ਸਿਖਾ। ਜਦੋਂ ਤੁਸੀਂ ਕਿਹਾ ਉੱਥੇ ਦੋ ਕਦਮਾਂ ਤੇ ਕੈਮਰਾ ਲੱਗਿਆ, ਉਹਦੀ ਰਿਕਾਰਡਿੰਗ ਕਢਾ ਲਓ, ਫਿਰ ਉਹ ਕਢਾ ਲਈ ਗਈ, ਬੰਦੇ ਫੜੇ ਗਏ, ਪਰਚਾ ਦੇ ਦਿੱਤਾ ਉਹਨਾਂ ਤੇ?
ਦੇਖੋ ਜੀ, ਉਹਨਾਂ ਨੇ ਤਾਂ ਮੇਰਾ ਕੋਈ ਹੈਲਪ ਨਹੀਂ ਕੀਤੀ, ਪਰ ਉੱਥੇ ਵਿਚਾਰੇ ਜਿਹੜੇ ਹੋਰ ਬੰਦੇ ਖੜ੍ਹੇ ਸੀ, ਉਹਨਾਂ ਨੇ ਮੇਰੀ ਹੈਲਪ ਕੀਤੀ ਕਿ ਜਦੋਂ ਤੈਨੂੰ ਮੇਰੀ ਲੋੜ ਪਏਗੀ, ਉਹਨਾਂ ਨੇ ਨੰਬਰ ਦੇ ਦਿੱਤੇ ਮੈਨੂੰ ਆਪਣੇ, ਵੀ ਅਸੀਂ ਆ ਜਾਵਾਂਗੇ, ਵੀ ਗੱਡੀ ਦੇ ਨੰਬਰ ਵੀ ਅਸੀਂ ਦੱਸਾਂਗੇ, ਬੰਦੇ ਵੀ ਪਛਾਣ ਲਾਂਗੇ।
ਉਸ ਤੋਂ ਬਾਅਦ ਫਿਰ ਪੁਲਿਸ ਨੇ ਤੁਹਾਡੇ ਘਰੇ ਜਿਹੜੇ ਜਿਨ੍ਹਾਂ ਨੂੰ ਸੱਟ ਲੱਗੀ ਹੈ, ਉਹਨਾਂ ਨਾਲ ਕੋਈ ਰਾਬਤਾ ਕੀਤਾ? ਉਹਨਾਂ ਦੇ ਕੋਈ ਬਿਆਨ ਵਗੈਰਾ ਦਰਜ ਕੀਤੇ, ਕੋਈ ਗੱਲਬਾਤ ਕੀਤੀ?
ਨਹੀਂ ਜੀ, ਨਾ ਮੈਨੂੰ ਕਦੀ ਫੋਨ ਆਇਆ, ਨਾ ਮਤਲਬ ਮੇਰੀ ਮਿਸਿਸ ਨੂੰ ਆਇਆ। ਇੱਕ ਨੰਬਰ ਹੋਰ ਲਿਖਾਇਆ, ਉੱਥੇ ਵੀ ਨਹੀਂ ਆਇਆ ਕਦੀ ਕੋਈ। ਅੱਜ 2.5 ਮਹੀਨੇ 'ਚ ਕੋਈ ਫੋਨ ਨਹੀਂ ਆਇਆ। ਹਾਂ, ਜਦ ਕਿ ਮੈਂ ਆਪ ਦਾ ਚਲੋ ਸ਼ੁਕਰੀਆ ਅਦਾ ਕਰਦਾ ਆਮ ਆਦਮੀ ਪਾਰਟੀ ਦਾ, ਉਹਨਾਂ ਵੱਲੋਂ ਥੋੜ੍ਹਾ ਜਿਹਾ ਪ੍ਰੈਸ਼ਰ ਪਾਇਆ ਗਿਆ।
ਇਸ ਨੂੰ ਲੈ ਕੇ ਤੁਸੀਂ ਕਿਸੇ ਐਮਐਲਏ ਸਾਹਿਬ, ਤੁਹਾਡੇ ਏਰੀਆ ਦੇ ਐਮਐਲਏ ਨੂੰ ਕਹਿੰਦੇ, ਉਹ ਥਾਣੇ ਫੋਨ ਕਰਦੇ, ਸ਼ਾਇਦ ਕੋਈ ਕਾਰਵਾਈ ਹੋ ਜਾਂਦੀ।
ਨਹੀਂ, ਉਹਨਾਂ ਨੇ ਕੀਤਾ ਜੀ।
ਕੀਤਾ ਫੋਨ ਉਹਨਾਂ ਨੇ?
ਹਾਂਜੀ, ਉਹਨਾਂ ਦੇ ਇੱਕ ਭਾਂਜੇ ਨੇ, ਕੌਂਸਲਰ ਹੈ ਗੈਬੀ ਜੀ, ਉਹਨਾਂ ਨੇ ਵੀ ਕੀਤਾ।
ਫਿਰ ਤਾਂ ਹੋ ਗਿਆ ਹੋਣਾ ਪਰਚਾ।
ਪਰਚਾ ਤਾਂ ਮੈਨੂੰ ਪਤਾ ਨਹੀਂ, ਪਰਚੀਆਂ ਹੀ ਪਈਆਂ ਜੀ ਉੱਥੇ ਅਜੇ। ਕੋਈ ਪਰਚਾ ਪੁਰਚਾ ਨਹੀਂ ਹੋਇਆ, ਕੁਛ ਨਹੀਂ ਹੋਇਆ।
ਤੇ ਬੰਦੇ ਫੜੇ ਵੀ ਨਹੀਂ ਗਏ, ਕੁਝ ਨਹੀਂ ਹੋਇਆ?
ਬੰਦੇ ਫੜੇ ਨਹੀਂ ਗਏ। ਮੈਂ ਕਹਿੰਦਾ ਜੇ ਗੱਡੀ ਨੰਬਰ ਤੇ ਬੰਦੇ ਨਹੀਂ ਫੜੇ ਜਾਂਦੇ ਤੇ ਫਿਰ ਤਾਂ
ਕੋਈ ਦੱਸਦੇ ਤਾਂ ਹੋਣਗੇ ਵੀ ਤੁਸੀਂ ਜਿਹੜਾ ਨੰਬਰ ਦਿੱਤਾ ਉਹ ਗੱਡੀ ਦਾ, ਗੱਡੀ ਕਿੱਥੇ ਦੀ ਹੈ, ਅਸੀਂ ਟਰੇਸ ਕੀਤੀ ਜਾਂ ਨਹੀਂ ਕੀਤੀ, ਬੰਦੇ ਸਾਡੀ ਪਹੁੰਚ 'ਚ ਆਏ ਜਾਂ ਨਹੀਂ ਆਏ।
ਸਰ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਇਹ ਟਰੇਸ ਕਰਨਾ ਚਾਹੀਦਾ, ਕੀ ਪਤਾ ਮੈਂ ਤੁਹਾਨੂੰ ਐਡਰੈਸ ਸਹੀ ਦਿੱਤਾ ਕਿ ਗਲਤ। ਤੁਸੀਂ ਆਰਟੀਓ ਕੋਲ ਜਾਓ, ਤੁਹਾਡੇ ਕੋਲ ਪਾਵਰ ਹੈ, ਮੇਰੇ ਕੋਲ ਪਾਵਰ ਨਹੀਂ ਹੈ।
ਜਦੋਂ ਤੁਸੀਂ ਗੱਡੀ ਦਾ ਨੰਬਰ ਦੇਤਾ ਰਮਨ ਜੀ, ਉਹ ਤਾਂ ਪੁਲਿਸ ਫਿਰ ਆਰਟੀਓ ਤੋਂ ਆਪਣਾ ਉਹਦਾ ਰਿਕਾਰਡ ਲੈ ਸਕਦੀ ਹੈ, ਓਨਰਸ਼ਿਪ, ਓਨਰ ਕੌਣ ਹੈ ਗੱਡੀ ਦਾ, ਕਿੱਥੇ ਦੀ ਗੱਡੀ ਹੈ, ਸਾਰਾ ਕੁਝ ਨਿਕਲ ਸਕਦਾ ਹੈ।
ਇੱਕ ਘੰਟਾ ਬੈਠ ਕੇ ਮੈਂ ਇੱਕੋ ਵਾਲਿਆਂ ਨੂੰ ਫੋਨ ਕਰ ਰਿਹਾ ਤੇ ਉਹ ਕਹਿ ਰਹੇ ਕਿ ਸਾਡਾ ਦਫ਼ਤਰ ਨਹੀਂ ਹੈਗਾ, ਔਨਲਾਈਨ ਸਾਡੀ ਇੰਸ਼ੋਰੈਂਸ ਚੱਲਦੀ ਹੈ।
ਓਕੇ।
ਤੇ ਮੈਂ ਕਿਹਾ ਵੀ ਕੰਟੈਕਟ ਨੰਬਰ ਮਿਲ ਸਕਦਾ? ਉਹ ਕਹਿੰਦੇ ਜੀ ਤੁਸੀਂ ਕੌਣ ਹੋ? ਮੈਂ ਕਿਹਾ ਜੀ ਵੀ ਇੱਦਾਂ ਮੇਰੀ ਵਾਈਫ ਦਾ ਐਕਸੀਡੈਂਟ ਹੋਇਆ। ਕਹਿੰਦੇ ਕਿ ਅਸੀਂ ਇੱਦਾਂ ਕਿਸੇ ਨੂੰ ਨਹੀਂ ਦੇ ਸਕਦੇ। ਮੈਂ ਕਿਹਾ ਜੀ ਉਹਨਾਂ ਨੇ ਦਿੱਤਾ ਫਿਰ ਨੰਬਰ।
ਤੁਸੀਂ ਇੱਕ ਇੰਡੀਵਿਜੂਅਲ ਹੋ, ਤੁਹਾਨੂੰ ਕੰਪਨੀ ਵਾਲੇ ਬਿਲਕੁਲ ਨਹੀਂ ਦੇਣਗੇ, ਤੁਹਾਡਾ ਕੋਈ ਰਾਈਟ ਨਹੀਂ ਤੁਸੀਂ ਕਿਸੇ ਦੀ ਪਰਸਨਲ ਇਨਫੋਰਮੇਸ਼ਨ ਲੈ ਸਕੋ। ਉਸ ਨੂੰ ਡਿਪਾਰਟਮੈਂਟ ਦੇ ਬੰਦੇ ਜ਼ਰੂਰ ਲੈ ਸਕਦੇ।
ਪਰ ਉਹ ਡਿਪਾਰਟਮੈਂਟ ਦਾ ਬੰਦਾ ਹੀ ਤਾਂ ਸਾਹਮਣੇ ਬੈਠਾ ਮੇਰੇ, ਉਹੀ ਤਾਂ ਫੋਨ ਕਰਵਾ ਰਿਹਾ।
ਅੱਛਾ।
ਆਪ ਨਹੀਂ ਕਰ ਰਿਹਾ, ਮੇਰੇ ਕੋਲ ਕਰਵਾ ਰਿਹਾ।
ਤਾਂ ਕਿਵੇਂ ਦੇਖਦੇ ਹੋ, ਹਾਲਾਤ ਕੀ ਬਣਦੇ ਜਾ ਰਹੇ ਨੇ ਅੱਜ ਪੰਜਾਬ ਦੀ ਗੱਲ ਕਰੀਏ ਤਾਂ?
ਹਾਲਾਤ ਮੈਂ ਇਹੀ ਦੇਖਦਾ ਕਿ ਜਿੰਨਾ ਮਰਜ਼ੀ ਦੇਖੋ, ਆਪ ਦੀ ਐਮਐਲਏ ਸਾਹਿਬ, ਭਗਵੰਤ ਸਾਹਿਬ ਜੋ ਮਰਜ਼ੀ ਕਰ ਲੈਣ, ਮੈਂ ਬਾਰ-ਬਾਰ ਕਹਿੰਦਾ ਕਿ ਜਿਹੜੀਆਂ ਨਿਚਲਾ ਲੈਵਲ ਹੈ ਨਾ, ਉੱਥੇ ਸੁਧਾਰ ਹੋਣਾ ਚਾਹੀਦਾ। ਜਿਵੇਂ ਅਸੀਂ ਕਹਿ ਦਿੰਦੇ ਨਾ ਹੋਸਪਿਟਲ ਅੱਜ ਆਉਣਾ ਹੈ ਜੀ ਐਮਪੀ ਸਾਹਿਬ ਨੇ, ਹੋਸਪਿਟਲ ਦਾ ਸਾਰਾ ਕਾਇਆ ਕਲਪ ਸਹੀ ਹੋ ਜਾਂਦਾ। ਉਸੇ ਤਰ੍ਹਾਂ ਹੀ ਥਾਣੇ ਜਾਣਾ ਤਾਂ ਥਾਣੇ ਸਭ ਕਾਇਆ ਕਲਪ ਸਹੀ ਹੋ ਜਾਂਦਾ। ਪਰ ਜਿਹੜੇ ਨਿਚਲਾ ਲੈਵਲ ਦਾ ਬੰਦਾ ਨਾ, ਉਹ ਹਜੇ ਵੀ ਆਪਣੀਆਂ ਹਰਕਤਾਂ ਤੋਂ ਨਹੀਂ ਸੁਧਰਦਾ।
ਤੁਸੀਂ ਦੇਖਿਆ ਅਕਸਰ ਹੋਸਪਿਟਲਾਂ ਦੇ ਵਿੱਚ ਐਮਐਲਏਜ਼, ਐਮਪੀਜ਼, ਮੰਤਰੀ ਸਾਹਿਬ ਗੇੜੇ ਲਗਾਉਂਦੇ ਨੇ, ਦੇਖਦੇ ਨੇ ਵਿਵਸਥਾ ਕਿਹੋ ਜਿਹੀ ਹੈ, ਹਨਾ? ਉਸ ਤੋਂ ਬਾਅਦ ਗੱਲ ਕਰੀਏ ਤਾਂ ਹੋਰ ਵੀ ਕਈ ਮਹਿਕਮੇ ਨੇ, ਚਾਹੇ ਉਹ ਖੱਡਾਂ ਹੋਣ ਰੇਤ ਦੀਆਂ, ਉੱਥੇ ਵੀ MLAs, MPs ਪਹੁੰਚਦੇ ਨੇ। ਕਦੇ ਥਾਣੇ MLA, MP ਜਾਂਦੇ ਨੇ ਕਿ ਵੀ ਥਾਣੇ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ, ਮੁਲਾਜ਼ਮ ਲੋਕਾਂ ਨਾਲ ਗੱਲਬਾਤ ਕਿਹੋ ਜਿਹੀ ਕਰਦੇ ਨੇ, ਜਿਹੜੇ ਕੈਮਰੇ ਲੱਗੇ ਨੇ ਅੰਦਰ, ਉਹਦਾ ਜਿਹੜਾ ਕੰਟਰੋਲ ਹੈ ਉਹ CP ਸਾਹਿਬ ਦੇ ਕੋਲ ਹੈ, ਹੋਣਾ ਚਾਹੀਦਾ ਹੈ?
ਨਹੀਂ, CP ਸਾਹਿਬ ਨੂੰ ਮੈਂ ਮੇਲ ਪਾਈ ਸੀ।
ਜੀ, ਉਹਦਾ ਕੋਈ ਰਿਵਰਟ ਆਇਆ?
ਉਹਦਾ ਰਿਵਰਟ ਸਿਰਫ ਇੰਨਾ ਆਇਆ ਵੀ ਰਜਿਸਟ੍ਰੇਸ਼ਨ ਹੋ ਗਈ ਤੁਹਾਡੀ ਜੀ। ਬਸ।
ਕਿੰਨੇ ਦਿਨ ਪਹਿਲਾਂ ਪਾਈ ਸੀ ਮੇਲ?
ਇਹ ਮੇਲ ਹੋ ਗਈ ਹਫ਼ਤਾ ਪਾਈ।
ਅੱਛਾ, ਉਸ ਤੋਂ ਬਾਅਦ ਉਹ ਕਿਹੜੇ ਥਾਣੇ ਨੂੰ ਮਾਰਕ ਹੋਈ ਹੈ, ਕਿਹੜੇ ਅਫਸਰ ਨੂੰ ਮਾਰਕ ਹੋਈ, ਇਹੋ ਜਿਹਾ ਕੁਝ ਆਇਆ?
ਕੁਛ ਨਹੀਂ ਆਇਆ।
ਅਜੇ ਕੁਝ ਨਹੀਂ ਆਇਆ।
ਬਾਕੀ ਮੈਂ ਇੱਥੇ ਤਾਂ ਕਹਿ ਦਿੰਦਾ ਕਿ ਆਪ ਸਰਕਾਰ ਨੇ ਚਲੋ ਜੋ MLA ਲਿਆਂਦੇ, ਕੰਮ ਕਰਦੇ ਆ, ਮੰਨਦਾ ਮੈਂ। ਜੀ। ਪਰ ਉਹਨਾਂ ਨੂੰ ਵੀ ਮੈਂ ਇੱਕ ਬੇਨਤੀ ਕਰਦਾ, ਆਪ ਦੇ ਜਿਹੜੇ MLA ਸਾਹਿਬ ਹੈ, ਜੀ, ਉਹ ਨਿਚਲੀ ਜੜ੍ਹ ਤੋਂ ਫੜਨ। ਔਰ ਮੈਂ ਦੇਖਿਆ ਖੁਦ, ਮੈਂ ਕਹਿੰਦੇ ਸ਼ਰਮ ਆਂਦੀ ਹੈ ਵੀ MLA ਸਾਹਿਬ ਦੇ ਭਾਂਜਾ ਸਾਹਿਬ ਫੋਨ ਕਰਦੇ ਪਏ ਆ ਤੇ ਉਹਨਾਂ ਦਾ ਸ਼ਰੇਆਮ ਨਾਮ ਕਿੱਦਾਂ ਲਿਆ ਜਾਂਦਾ। ਉਹ ਪੱਪੀ ਭਾਈ ਦੇ ਉਹਦੇ ਭਾਂਜੇ ਦਾ ਫੋਨ ਆਇਆ।
ਇਦਾਂ ਬੋਲਿਆ
ਅਗਰ ਉਹਨਾਂ ਦੀ ਹੀ, ਮੈਂ ਉੱਥੋਂ ਹੀ ਡਰ ਗਿਆ ਕਿ ਅਗਰ ਉਹਨਾਂ ਦਾ ਨਾਮ ਹੀ ਇਦਾਂ ਲਿਆ ਜਾਂਦਾ ਹੈ ਤੇ ਕੱਲ੍ਹ ਮੇਰੇ ਨਾਲ ਕਿੱਦਾਂ ਬੋਲਿਆ ਜਾਏਗਾ? ਕਿਉਂਕਿ ਨਾਲੇ ਵੈਸੇ ਵੀ ਮੈਂ ਕਦੀ ਪਹਿਲਾਂ ਕਦੀ ਥਾਣੇ ਗਿਆ ਨਹੀਂ।
ਜਿਹੜਾ ਬੰਦਾ ਕੁਝ ਪਹਿਲਾਂ ਜਾਂਦਾ ਤਾਂ ਉਹਦੇ ਨਾਲ ਉਹਨੂੰ ਲੱਗਦਾ ਹੈ, ਡਰ ਤਾਂ ਲੱਗਦਾ ਹੈ ਨਾ ਕਿ
ਮੈਂ ਇੰਨਾ ਜ਼ਰੂਰ ਕਹੂੰਗਾ, ਮੈਨੂੰ ਕੁਛ ਨਹੀਂ ਚਾਹੀਦਾ। ਦੇਖੋ, ਇੰਨਾ ਜ਼ਰੂਰ ਕਹਿ ਦਿੰਦਾ, ਤੁਸੀਂ ਇੱਕ ਬੰਦੇ ਨੂੰ ਸ਼ਹਿ ਦਿੱਤੀ ਹੈ, ਉਹ ਸ਼ਹਿ ਦਿੱਤੀ ਹੈ ਕਿ ਅੱਜ ਮੈਂ ਦੇਖੋ ਜੀ ਤੁਹਾਨੂੰ ਮਾਰ ਕੇ ਜਾਨਾ, ਤੁਸੀਂ ਮੇਰਾ ਕੁਛ ਨਹੀਂ ਕਰਦੇ। ਮੈਂ ਚਾਰ ਬੰਦਿਆਂ 'ਚ ਬੈਠ ਕੇ ਕਹੂੰਗਾ, ਮੈਂ ਉਹਨੂੰ ਮਾਰ ਕੇ ਆਇਆ ਸੀ, ਮੇਰਾ ਪੁਲਿਸ ਨੇ ਕੁਛ ਨਹੀਂ ਕੀਤਾ। ਅੱਜ ਆਪਾਂ ਚਾਰ ਨੂੰ ਹੋਰ ਕੁੱਟ ਕੇ ਆਉਂਦੇ ਹਾਂ। ਉਹੀ ਬੰਦਾ ਅੱਜ ਪਹਿਲਾਂ ਲੱਤ ਦੇ ਉੱਤੇ ਚਾੜ੍ਹੇਗਾ ਤੇ ਉਹ ਕਹੇਗਾ ਪੁਲਿਸ ਨਹੀਂ ਫੜ ਸਕੀ, ਆਪਣਾ ਘਰ ਵੀ ਨਹੀਂ ਆ ਸਕੀ। ਅੱਜ ਇਹਨੂੰ ਫਿਰ ਹੈਡਲਾਈਨ ਆ ਜਾਏਗੀ ਉਹਦੇ ਉੱਤੇ, ਜੀ ਨਿਊਜ਼ ਤੇ ਸਭ ਦੇ ਉੱਤੇ ਆ ਜਾਏਗੀ, ਅੱਜ ਇੱਕ ਮੌਤ ਹੋ ਗਈ।
ਵੱਡੇ ਵੱਡੇ ਚੈਨਲ ਚਲਾਣਗੇ, ਵੱਡੀਆਂ ਵੱਡੀਆਂ ਸੁਰਖੀਆਂ ਅਖਬਾਰਾਂ 'ਚ ਲੱਗਣਗੀਆਂ।
ਇੱਕ ਮੌਤ ਹੋ ਗਈ। ਕੀ ਮੌਤ ਦਾ ਇੰਤਜ਼ਾਰ ਕਰਦੇ ਹੋ? ਕਿ ਅਸੀਂ ਸੋਚਦੇ ਹਾਂ ਭਗਵੰਤ ਸਾਹਿਬ ਜੀ ਵੀ ਮੌਤ ਹੋਵੇ ਤੇ ਉਸ ਤੋਂ ਬਾਅਦ ਹੀ ਆਰੋਪੀ ਫੜਿਆ ਜਾਣਾ। ਵੀ ਮੌਤ ਤੋਂ ਪਹਿਲਾਂ ਕਿਸੇ ਦੇ ਕੋਈ ਸੁਣਵਾਈ ਨਹੀਂ।
ਵੈਸੇ ਰਮਨ ਜੀ, ਇੱਕ ਚੀਜ਼ ਦੇਖੀ ਹੈ, ਤੁਸੀਂ ਜਿਹੜੇ ਥਾਣੇ ਜਾਂਦੇ ਹੋ ਜਾਂ ਅਕਸਰ ਵੀ ਅਸੀਂ ਵੀ ਥਾਣੇ ਜਾਂਦੇ ਹਾਂ, ਤੁਸੀਂ ਵੀ ਕੁਝ ਟਾਈਮ ਤੋਂ ਜਾ ਰਹੇ ਹੋ, ਅਸੀਂ ਤਾਂ ਤਕਰੀਬਨ ਰੈਗੂਲਰ ਹੀ ਜਾਂਦੇ ਹਾਂ। ਜਿਹੜੇ ਵੱਡੇ ਲੈਵਲ ਦੇ ਅਫਸਰ ਨੇ, ਚਾਹੇ ਉਹ CP ਹੋਣ, ਚਾਹੇ DCP ਹੋਣ, ਚਾਹੇ ਉਹ SHO ਸਾਹਿਬ ਹੋਣ, ਹੈ ਨਾ, ਉਹ ਅਕਸਰ DSP ਹੋਣ, ਉਹ ਅਕਸਰ ਚੇਂਜ ਹੁੰਦੇ ਰਹਿੰਦੇ ਥਾਣਿਆਂ 'ਚ, ਅਕਸਰ ਚੇਂਜ ਹੁੰਦੇ ਰਹਿੰਦੇ ਥਾਣੇ 'ਚ। ਲੇਕਿਨ ਜਿਹੜੇ ASI ਤੋਂ ਥੱਲੇ ਲੈਵਲ ਦੇ ਬੰਦੇ ਨੇ, ASI ਵੀ ਇੰਕਲੂਡ, AIC ਵੀ, ਉਹ ਨਹੀਂ ਚੇਂਜ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਸਾਰੇ ਏਰੀਆ ਦਾ ਕਿੱਥੇ ਕੀ ਹੋ ਰਿਹਾ, ਕਿਵੇਂ ਕਿੱਦਾਂ ਕੀ ਹੋ ਰਿਹਾ, ਕਿੱਥੋਂ ਕੀ ਆ ਰਿਹਾ, ਕੀ ਜਾ ਰਿਹਾ, ਸਾਰੀ ਸੈਟਿੰਗ ਉਹਨਾਂ ਵੱਲੋਂ ਹੁੰਦੀ ਹੈ, ਲੇਕਿਨ ਉਹ ਚੇਂਜ ਨਹੀਂ ਕੀਤੇ ਜਾਂਦੇ। ਇਸ ਗੱਲ ਤੋਂ ਸਹਿਮਤ ਹੋ ਤੁਸੀਂ ਮੇਰੀ?
ਇਸੇ ਗੱਲ ਤੋਂ ਸਹਿਮਤ ਹਾਂ।
ਅੱਛਾ।
ਜੇਕਰ ਤਾਂ ਤੁਸੀਂ ਗੌਰਮੈਂਟ ਚਲਾਉਣਾ ਚਾਹੁੰਦੇ ਹੋ, ਉੱਪਰਲੇ ਪਾਸੇ ਤੋਂ ਚੇਂਜ ਹੋ ਰਿਹਾ।
ਕਿਉਂਕਿ ਜਿਹੜੇ ਵੱਡੇ ਅਫਸਰ ਨੇ, ਉਹ ਤਾਂ ਇਮਾਨਦਾਰ ਹੀ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੀ ਹੈ ਨਹੀਂ।
ਦੇਖੋ, ਸੀਪੀ ਸਾਹਿਬ ਆਪਣੇ ਵੱਲੋਂ ਉਪਰਾਲੇ, ਕੱਲ੍ਹ ਉਹਨਾਂ ਨੇ ਨਸ਼ਾ ਤਸਕਰ ਫੜੇ ਨੇ।
ਬਿਲਕੁਲ, ਫੀਲਡ 'ਚ ਆਪ ਜਾ ਰਹੇ ਨੇ।
ਫੀਲਡ 'ਚ ਆਪ ਜਾ ਰਹੇ ਨੇ।
ਬਿਲਕੁਲ।
ਮੇਰੇ ਘਰ ਦੇ ਕੋਲ ਥੋੜ੍ਹੀ ਜਿਹੀ ਫਾਈਟ ਹੋਈ ਸੀ ਤੇ ਸੀਪੀ ਸਾਹਿਬ ਆਪ ਆ ਗਏ ਸੀ। ਸੀਪੀ ਸਾਹਿਬ ਇਨਵੋਲਵਡ ਹੋ ਜਾਂਦੇ ਨੇ, ਪਰ ਜਿਹੜਾ ਏਐਸਆਈ ਜਾਂ ਕੁਛ ਹੈ, ਉਹਦਾ ਮੈਂ ਕੋਈ ਨਹੀਂ ਦੇਖਿਆ।
ਕਿਤੇ ਨਾ ਕਿਤੇ ਫੀਲਿੰਗ ਉਹਨਾਂ 'ਚ ਵੱਡੇ ਲੈਵਲ ਦੀ ਹੁੰਦੀ ਹੈ ਜਦੋਂ ਤੁਸੀਂ ਥਾਣੇ ਜਾਂਦੇ ਹੋ।
ਮੈਂ ਤਾਂ ਆਪ ਸੋਚਿਆ ਕਿ ਮੈਨੂੰ ਵੀ ਲੱਗਦਾ ਕਿ ਜਾਂ ਤਾਂ ਬੰਦੇ ਨੂੰ ਲੱਤ ਤੁੜਾਉਣ ਦੀ ਬਜਾਏ ਅੱਗੇ ਆ ਜਾਣਾ ਚਾਹੀਦਾ ਟਰੱਕ ਦੇ, ਵੀ ਭਾਈ ਤੂੰ ਮਾਰ ਹੀ ਲੈ, ਕੱਲ੍ਹ ਇੱਕ ਹਾਦਸੇ 'ਚ ਭਗਵੰਤ ਮਾਨ ਜੀ ਇਹ ਤਾਂ ਕਹਿਣ ਵੀ ਇੱਕ ਬੰਦਾ ਮਰਿਆ, ਜਾਂ ਫਿਰ
ਅੱਛਾ, ਜਦੋਂ ਇੱਕ ਇਨਸੀਡੈਂਟ ਤੁਹਾਡੇ ਨਾਲ ਹੋਇਆ, ਤੁਹਾਡੀ ਵਾਈਫ ਨਾਲ ਹੋਇਆ, ਉਦੋਂ ਜਿਹੜੇ ਉਹ ਰੋਡ ਸੇਫਟੀ ਵਹੀਕਲ ਚਲਾਏ ਨੇ ਨਵੇਂ, ਉਹ ਨਹੀਂ ਪਹੁੰਚੇ ਉਦੋਂ? ਸੇਵ ਦਾ ਲਾਈਫ ਹਿਊਮਨ ਚਲਾਈਆਂ ਗੱਡੀਆਂ ਭਗਵੰਤ ਮਾਨ ਸਾਹਿਬ ਨੇ ਨਵੀਆਂ ਚਲਾਈਆਂ ਨੇ ਕੁਝ, ਉਹ ਕਹਿੰਦੇ ਨੇ ਜਦੋਂ ਕੋਈ ਹਾਦਸਾ ਹੁੰਦਾ ਤੇ ਗੱਡੀ ਵਿਦਇਨ 5 ਟੂ 10 ਮਿੰਟਸ ਪਹੁੰਚ ਜਾਂਦੀ ਹੈ, ਉਹ ਨਹੀਂ ਪਹੁੰਚੀ ਉੱਥੇ?
ਨਹੀਂ, ਡੀਜ਼ਲ ਆਟੋ ਪਹੁੰਚਿਆ ਜੀ।
Diesel auto? ਅੱਛਾ, ਤੁਸੀਂ ਪ੍ਰਾਈਵੇਟ ਹੀ ਲਿਆ ਹੋਣਾ ਉਹਦਾ।
ਮੈਂ ਨਹੀਂ ਲਿਆ, ਮੈਂ ਫੋਨ ਕੀਤਾ, ਮੈਂ ਕਿਹਾ ਲੈ ਜਾਓ।
ਅੱਛਾ, ਸੋ ਇਹ ਹਾਲਾਤ ਨੇ। ਗੱਲ ਕਰੀਏ ਤਾਂ ਇੱਕ ਐਕਸੀਡੈਂਟ ਹੁੰਦਾ ਹੈ, ਰਮਨ ਜੀ ਆਪਣੇ ਨਾਲ ਨੇ, ਜਿਹੜੀ ਸਾਰੀ ਗੱਲਬਾਤ ਦੱਸੀ। ਐਕਸੀਡੈਂਟ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਦੀ ਵਾਈਫ ਜਿਹੜੀ ਇੱਕ ਡੀਜ਼ਲ ਆਟੋ ਦੇ ਵਿੱਚ ਜਿਹੜੇ ਆ ਉਹ ਹਸਪੀਟਲ ਪਹੁੰਚਦੇ ਨੇ। ਕਈ ਹਸਪੀਟਲਾਂ ਵਿੱਚ ਡਾਕਟਰ ਨਹੀਂ ਮਿਲਦੇ, ਉਸ ਤੋਂ ਬਾਅਦ ਫਾਈਨਲੀ ਉਹ ਡਾਕਟਰ ਰਵੀ ਵੱਲੋਂ ਆਪਰੇਟ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਉਹ ਥਾਣੇ ਜਾਂਦੇ ਨੇ, ਜਿੱਥੇ ਉਹਨਾਂ ਨੇ ਇੱਕ ਰਿਪੋਰਟ ਲਿਖਾਈ ਸੀ, ਉਹਦੀ ਕੰਪਲੇਂਟ ਕੀਤੀ ਸੀ ਕਿ ਇੱਕ ਐਕਸੀਡੈਂਟ ਹੋਇਆ। ਆਫਟਰ 10 ਡੇਜ਼, ਯਾਨੀ 10 ਦਿਨਾਂ ਬਾਅਦ ਉਹ ਉੱਥੇ ਪਹੁੰਚ ਕਰਦੇ ਨੇ ਤੇ ਰਿਲੇਟਿਡ ਅਫਸਰਾਂ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਨੇ। ਉਹਨਾਂ ਨੂੰ ਪੁੱਛਦੇ ਨੇ ਕਿ ਜੀ ਮੈਂ ਇੱਕ ਕੰਪਲੇਂਟ ਲਿਖਾਈ ਸੀ, ਇਸ ਤਰ੍ਹਾਂ ਇਸ ਤਰ੍ਹਾਂ ਇੱਕ ਐਕਸੀਡੈਂਟ ਹੋਇਆ ਸੀ, ਉਹਦੇ 'ਚ ਕੋਈ ਕਾਰਵਾਈ ਹੋਈ? ਤਾਂ ਅੱਗੇ ਉਹ ਜਵਾਬ ਮਿਲਦਾ ਹੈ ਕਿ ਕਿਹੜੀ ਕੰਪਲੇਂਟ ਲਿਖਾਈ ਸੀ? ਉਸ ਤੋਂ ਬਾਅਦ ਇੱਕ ਛੋਟੀ ਡਾਇਰੀ ਕਰਦੇ ਦੇ ਵਿੱਚ ਦੇਖਦੇ ਦੋ ਕੁ ਅੱਖਰ ਲਿਖੇ ਹੁੰਦੇ, ਜੋ ਉਹਨਾਂ ਦਾ ਕਹਿਣਾ ਹੈ ਉਸ ਦੇ ਅਕੋਰਡਿੰਗ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਕਿ ਉਹ ਕਹਿੰਦੇ ਨੇ ਹਾਂਜੀ ਹਾਂਜੀ ਲਿਖੀ ਹੋਈ ਹੈ ਤੁਹਾਡੀ ਕੰਪਲੇਂਟ। ਇਹ ਪੁੱਛਦੇ ਆ ਕਿ ਵੀ ਕਾਰਵਾਈ ਕੀ ਹੋਈ ਹੈ ਤੇ ਫਿਰ ਕਹਿੰਦੇ ਜੀ ਗੱਡੀ ਦਾ ਨੰਬਰ ਦੱਸੋ ਕੀ ਹੈ। ਇਹ ਗੱਡੀ ਦਾ ਨੰਬਰ ਦੱਸ ਦਿੰਦੇ ਆ, ਫਿਰ ਕਹਿੰਦੇ ਉਹਦਾ ਐਡਰੈਸ ਵੀ ਦੱਸੋ ਕੀ ਹੈ, ਕਿਹਦੀ ਗੱਡੀ ਹੈ, ਕੌਣ ਬੰਦਾ, ਕਿੱਥੇ ਦਾ ਰਹਿਣ ਵਾਲਾ ਹੈ। ਜਦੋਂ ਐਡਰੈਸ ਵੀ ਦੱਸਦੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਹਿੰਦੇ ਨੇ ਜੀ ਇਹਦੀ ਇੰਸ਼ੋਰੈਂਸ ਹੈ? ਇੰਸ਼ੋਰੈਂਸ ਹੈਗੀ ਤਾਂ ਕਿਹੜੀ ਕੰਪਨੀ ਤੋਂ ਹੈ? ਫਿਰ ਇਹ ਥਾਣੇ ਦੇ ਵਿੱਚ ਬੈਠ ਕੇ ਹੀ ਅਫਸਰਾਂ ਦੇ ਸਾਹਮਣੇ
ਜੇ ਅਗਰ ਇਹ ਝੂਠ ਹੋਵੇ ਤਾਂ ਅਗਰ ਉਹਨਾਂ ਨੇ ਡਿਲੀਟ ਨਹੀਂ ਕੀਤੀ ਤਾਂ ਉਸ ਟਾਈਮ ਚਾਹ ਪੀ ਰਿਹਾ ਸੀ।
ਤੁਹਾਡੀ ਲੋਕੇਸ਼ਨ ਤਾਂ ਸੇਮ ਹੋਏਗੀ ਉੱਥੇ ਥਾਣੇ ਦੀ, ਉਸ ਟਾਈਮ ਲੋਕੇਸ਼ਨ ਸੇਮ ਹੋਏਗੀ।
ਕਿ ਮੈਂ ਫੋਨ ਫੜਿਆ ਹੋਏਗਾ, ਮੈਂ ਉਹਦੇ ਨਾਲ ਗੱਲ ਕਰ ਰਿਹਾ ਹਾਂ।
ਉਸ ਤੋਂ ਬਾਅਦ ਜਦੋਂ ਰਿਲੇਟਡ ਇੰਸ਼ੋਰੈਂਸ ਕੰਪਨੀ ਦੇ ਮੁਲਾਜ਼ਮਾਂ ਨਾਲ ਰਮਨ ਜੀ ਦੀ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਜੀ ਵੀ ਤੁਸੀਂ ਕੌਣ ਹੋ? ਉਹਨਾਂ ਦਾ ਸਵਾਲ ਬਿਲਕੁਲ ਜਾਇਜ਼ ਸੀ, ਕਿਉਂਕਿ ਰਮਨ ਜੀ ਨਾ ਤਾਂ ਉਸ ਗੱਡੀ ਦੇ ਮਾਲਕ ਨੇ, ਨਾ ਇਹਨਾਂ ਨੇ ਇੰਸ਼ੋਰੈਂਸ ਕਰਵਾਈ, ਨਾ ਇੰਸ਼ੋਰੈਂਸ ਵਾਲੇ ਨੂੰ ਜਾਣਦੇ ਹੈ। ਤੇ ਇਹ ਜਿਹੜੇ ਸਾਰੇ ਸਵਾਲ ਸੀ, ਉਹਨਾਂ ਨੇ ਇਹਨਾਂ ਨੂੰ ਬਿਲਕੁਲ ਮਨਾ ਕਰ ਦਿੱਤਾ ਕਿ ਅਸੀਂ ਤੁਹਾਨੂੰ ਕੋਈ ਵੀ ਕਿਸੇ ਦੀ ਵੀ ਜਿਹੜੀ ਹੈ ਇਨਫੋਰਮੇਸ਼ਨ ਹੈ ਉਹ ਨਹੀਂ ਦੇ ਸਕਦੇ ਹਾਂ। ਇਹਦੇ ਰਿਲੇਟਡ ਜਾਂ ਤਾਂ ਗੱਡੀ ਦਾ ਮਾਲਕ ਕਰੇ ਜਾਂ ਫਿਰ ਜਿਹੜੇ ਜਿਨ੍ਹਾਂ ਕੋਲ ਆਥੋਰਾਈਜੇਸ਼ਨ ਨੇ, ਜਿਹੜੇ ਸਰਕਾਰੀ ਡਿਪਾਰਟਮੈਂਟ ਤੋਂ ਰਿਲੇਟਡ ਅਫਸਰ ਸਾਹਿਬਾਨ ਨੇ, ਉਹ ਕਾਲ ਕਰਨ। ਲੇਕਿਨ ਉਸ ਟਾਈਮ ਜਿਹੜੇ ਰਵੀ ਜੀ ਦਾ ਕਹਿਣਾ ਹੈ ਕਿ ਇਹ, ਮਾਫ ਕਰਨਾ, ਰਮਨ ਜੀ ਦਾ ਕਹਿਣਾ ਹੈ ਕਿ ਇਹ ਬਿਲਕੁਲ ਇੱਕ ਸਰਕਾਰੀ ਮੁਲਾਜ਼ਮ ਦੇ ਆਪੋਜ਼ਿਟ ਬੈਠ ਕੇ ਸਾਰੀ ਜਿਹੜੀ ਵਾਰਤਾਲਾਪ ਕਰ ਰਹੇ ਸੀ, ਲੇਕਿਨ ਅੱਜ ਤੱਕ ਨਾ ਤਾਂ ਉਹ ਗੱਡੀ ਪਤਾ ਚੱਲੀ ਕਿੱਥੇ ਕਿਹਦੀ ਹੈ, ਨਾ ਉਹਦੇ ਤੇ ਕੋਈ ਕਾਰਵਾਈ ਹੋਈ ਹੈ, ਨਾ ਉਹ ਬੰਦੇ ਫੜੇ ਗਏ ਨੇ, ਨਾ ਉਹ ਇੰਸ਼ੋਰੈਂਸ ਹੋਈ ਹੈ। ਤੇ ਅੱਜ ਜਿਹੜੇ ਰਵੀ ਜੀ ਦੇ ਮਿਸਿਸ ਨੇ, ਉਹ ਅੱਜ ਬੈੱਡ ਤੇ ਨੇ। ਰਮਨ ਜੀ ਦੇ ਜਿਹੜੇ ਮਿਸਿਸ ਨੇ, ਉਹ ਅੱਜ ਬੈੱਡ ਤੇ ਨੇ ਤੇ ਉਹ ਦੱਸਿਆ ਜਾ ਰਿਹਾ ਕੁਝ ਟਾਈਮ ਵੋਕਰ ਦੀ ਸਹਾਇਤਾ ਨਾਲ ਬੜੀ ਮੁਸ਼ਕਿਲ ਨਾਲ ਜਿਹੜਾ ਚੱਲਣਾ ਸ਼ੁਰੂ ਕਰਨਗੇ। ਸੋ ਇਹ ਹਾਲਾਤ ਨੇ ਸਾਡੇ ਥਾਣਿਆਂ ਦੇ ਵਿੱਚ। ਜਿਹੜੀ ਜਨਤਾ, ਜਿਹੜੀ ਪਬਲਿਕ ਆ, ਪਰੇਸ਼ਾਨ ਹੋਣ ਤੋਂ ਬਾਅਦ ਥਾਣੇ ਪਹੁੰਚਦੀ ਹੈ, ਥਾਣੇ ਉਹਨਾਂ ਨਾਲ ਇਹੋ ਜਿਹਾ ਵਿਵਹਾਰ ਹੁੰਦਾ ਹੈ ਜਿਹੋ ਜਿਹਾ ਤੁਹਾਨੂੰ ਸਾਰਾ ਰਮਨ ਜੀ ਨੇ ਦੱਸਿਆ ਹੈ। ਸੋ ਦੋਸਤੋ, ਮੈਂ ਇੱਕ ਵਾਰ ਫੇਰ ਕਹਾਂਗਾ, ਜੇਕਰ ਤੁਹਾਡਾ ਅਜਿਹਾ ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਪਰਮਾਤਮਾ ਅੱਗੇ ਸ਼ੁਕਰ ਮਨਾਇਆ ਕਰੋ, ਤੁਹਾਡਾ ਜਿਹੜਾ ਜੀਵ ਉਹ ਠੀਕ ਹੋ ਜਾਵੇ। ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ, ਉਸ ਨੂੰ ਉਸ ਪਰਮਾਤਮਾ ਦੇ ਭਰੋਸੇ ਛੱਡ ਦਿਓ। ਜੇਕਰ ਵੀਡੀਓ ਚੰਗੀ ਲੱਗੀ ਜਾਣ।